ਪੜਾਈ ਲਈ ਵਿਦੇਸ਼ ਗਈ ਪਤਨੀ ਦੀ ਫੀਸ ਭਰਨ ਲਈ ਵੇਚੀ ਜੱਦੀ ਜ਼ਮੀਨ ਪਤਨੀ ਨੇ ਕੈਨੇਡਾ ਦੇ ਵਿੱਚ ਕਰਵਾ ਲਿਆ ਦੂਜਾ ਵਿਆਹ ਅਕਸਰ ਹੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਤੋਂ ਕੁੜੀਆਂ ਵਿਆਹ ਕਰਵਾ ਕੇ ਵਿਦੇਸ਼ ਤੇ ਚਲ ਜਾਂਦੀਆਂ ਨੇ ਤੇ ਆਪਣੇ ਘਰ ਵਾਲੇ ਨੂੰ ਬਾਹਰ ਬੁਲਾਉਣ ਦੀ ਵੀ ਗੱਲ ਕਰਦੀਆਂ ਨੇ ਕਿ ਜਦੋਂ ਵਿਦੇਸ਼ ਤੇ ਵਿੱਚ ਚਲ ਜਾਣਗੀਆਂ ਤੇ ਆਪਣੇ ਘਰ ਵਾਲੇ ਨੂੰ ਵੀ ਪਿੱਛੋਂ ਲੈ ਆਉਣਗੀਆਂ ਪਰ ਅਜਿਹਾ ਮਾਮਲਾ ਵੀ ਕਦੇ-ਕਦੇ ਸਾਹਮਣੇ ਆਉਂਦਾ ਹੈ ਕਿ ਵਿਦੇਸ਼ ਦੇ ਵਿੱਚ ਜਾ ਕੇ ਕੁੜੀ ਦੂਜਾ ਵਿਆਹ ਕਰਵਾ ਲੈਂਦੀ ਹੈ ਅਜਿਹਾ ਇੱਕ ਮਾਮਲਾ ਜਿਹੜਾ ਗੁਰਦਾਸਪੁਰ ਦੇ ਪਿੰਡ ਪੈਰੋਸ਼ਾ ਤੋਂ ਸਾਹਮਣੇ ਆਇਆ ਜਿੱਥੇ ਕਿ ਤੁਹਾਨੂੰ ਦੱਸਦੀ ਹੈ ਕਿ ਨੌਜਵਾਨ ਹੈ ਜਿਹੜਾ ਉਸ ਦਾ ਵਿਆਹ ਹੁੰਦਾ ਹੈ ਵਿਆਹ ਨੂੰ ਲਗਭਗ ਦੱਸਿਆ ਜਾ ਰਿਹਾ ਹੈ ਕਿ 12 ਸਾਲ ਹੋ ਚੁੱਕੇ ਹੁੰਦੇ ਹਨ ਤੇ ਉਸ ਦੀ ਜਿਹੜੀ ਪਤਨੀ ਹੈ ਉਹ ਬਾਹਰ ਕੈਨੇਡਾ ਦੇ ਵਿੱਚ ਚੱਲ ਜਾਂਦੀ ਹੈ ਵਿਆਹ ਦੇ ਕਰੀਬ 3 ਮਹੀਨਿਆਂ ਬਾਅਦ ਤੇ ਚੰਗੇ ਭਵਿੱਖ ਦਾ ਸੁਪਨਾ ਦੇਖਦੀ ਹੈ ਤੇ ਅਕਸਰ ਹੀ ਉਸ ਦੀ ਪਤਨੀ ਜਿਹੜੀ ਆਪਣੇ ਪਤੀ ਨੂੰ ਕਹਿੰਦੀ ਹੁੰਦੀ ਸੀ ਕਿ ਕੈਨੇਡਾ ਦੇ ਵਿੱਚ ਆ ਜਾਵੇ ਜਿਸ ਦੇ ਚੱਲਦੇ ਉਸ ਦੇ ਪਤੀ ਨੇ ਜਿਹੜੇ ਪੁਰੇ ਕਾਗਜ਼ਾਤ ਵੀ ਲਗਾਏ ਸੀ ਪਰ ਕਿਸੇ ਤਰੀਕੇ ਦੇ ਨਾਲ ਵੀਜ਼ਾ ਨਹੀਂ ਆਇਆ ਤੇ ਤੁਹਾਨੂੰ ਦੱਸ ਦਈਏ ਕਿ ਫੀਸਾ ਭਰਨ ਦੇ ਲਈ ਜੱਦੀ ਜ਼ਮੀਨ ਵੀ ਜਿਹੜੀ ਹੈ ਉਸ ਨੌਜਵਾਨ ਨੇ ਆਪਣੀ ਜਿਹੜੀ ਹੈ ਵੇਚ ਦਿੱਤੀ ਤਾਂ ਜੋ ਉਸ ਦੀ ਪਤਨੀ ਦੀ ਜਿਹੜੀ ਫੀਸ ਹੈ ਪੂਰੀ ਹੋ ਸਕੇ ਪਰ ਹੁਣ ਨੌਜਵਾਨ ਨੂੰ ਉਸ ਦੀ ਪਤਨੀ ਦੇ ਦੋਸਤਾਂ ਦੇ ਵੱਲੋਂ ਪਤਾ ਲੱਗਦਾ ਹੈ ਕਿ ਉਸ ਦੀ ਪਤਨੀ ਨੇ ਵਿਆਹ ਕਰਵਾ ਲਿਆ ਜਿਸ ਦੇ ਚੱਲਦੇ ਉਸ ਨੂੰ ਬਹੁਤ ਵੱਡਾ ਤਕਕਾ ਲੱਗਾ ਹੈ ਤੇ ਘਰ ਵਾਲਿਆਂ ਨੇ ਤਾਂ ਸਪੇੜੇ ਤੋਂ ਨੌਜਵਾਨ ਨੇ ਪੁਲਿਸ ਨੂੰ ਕਿਹਾ ਹੈ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਜਲਦ ਜਲਦ ਇਨਸਾਫ ਦਿੱਤਾ ਜਾਵੇ ਪਰ ਸਵਾਲੇ ਖੜਾ ਹੁੰਦਾ ਹੈ ਕਿ ਅਕਸਰ ਅਜਿਹਾ ਕਿਉਂ ਦੇਖਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਕੁੜੀ ਤੇ ਵਿਆਹ ਕਰਵਾ ਲੈਂਦੀ ਹੈ ਪਰ ਬਾਹਰ ਜਾ ਕੇ ਉਹ ਆਪਣੇ ਪਤੀ ਨੂੰ ਛੱਡ ਕਿਸੇ ਹੋਰ ਦੇ ਨਾਲ ਵਿਆਹ ਕਰਵਾ ਲੈਂਦੀ ਆ। ਪ੍ਰਤੀਕੀ ਰੈਕਮੈਂਟਾ ਜੀ ਜ਼ਰੂਰ ਸਾਂਝੀ ਕਰੋ ਔਰ ਖਬਰਾਂ ਦੇ ਲਈ ਬਣੇ ਰਹੋ ਲਾਈਪਾਰ ਦੇ ਨਾਲ। ਮੇਰੀ ਗੱਲ ਹੋਈ ਨੂੰ 6-7 ਸਾਲ ਹੋ ਚਲੇ ਜੀ। ਹਾਂਜੀ ਮੈਂ ਇਹ ਦੇਖੋ ਨੰਬਰ ਲਿਆ ਮੁੰਡੇ ਕੋ ਮੈਂ ਆਖਿਆ ਮੈਨੂੰ ਨੰਬਰ ਦੇ ਮੈਂ ਪੁੱਛ ਕੇ ਵੇਖਾਂ। ਮੈਂ ਆਖਿਆ ਰਾਜਮੀ ਤੇ ਵੀ ਤੂੰ ਕਿਉਂ ਨਹੀਂ ਕਰਦੀ ਕਰ ਤੇ ਸਹੀ ਇਹਦਾ ਕੁਛ ਨਾ ਕੁਛ ਹੁਣ। ਤੇ ਕਹਿੰਦੀ ਵੀ ਮੇਰਾ ਕੋਈ ਲਿੰਕ ਨਹੀਂ ਤੁਹਾਡੇ ਨਾਲ ਹੈਗਾ। ਤੇ ਨਾ ਕੋਈ ਮੇਰੇ ਨਾਲ ਮੁੜ ਕੇ ਗੱਲ ਕਰਿਓ। ਨਾ ਮਤੜ ਨਾ ਕਰਨੀ ਬਸ ਮੇਰ ਨੂੰ ਆ ਗੱਲਾਂ ਕੀਤੀਆਂ ਮੈਂ ਮੁੜ ਕੇ ਕੋਈ ਗੱਲ ਬਾਤ ਨਹੀਂ ਕੀਤੀ ਨਾ ਮੈਂ ਮੁੜ ਕੇ ਨਾ ਫੋਨ ਕੀਤਾ ਮੈਂ ਕਿਹਾ ਹਰਮਨ ਇਦਾਂ ਕਹਿੰਦੀ ਹੈ ਮੈਨੂੰ ਕਹਿੰਦਾ ਕੋਈ ਨਹੀਂ ਮੰਮੀ ਤੁਸੀਂ ਕੋਲ ਉਹ ਰਿਸ਼ਤੇਦਾਰ ਦਾ ਜਿਹੜਾ ਮੈਂ ਕਿਸੇ ਜੀ ਰਿਸ਼ਤੇਦਾਰ ਕੋ ਨਾ ਕਦੀ ਗਈ ਤੇ ਨਾ ਮੈਂ ਕਿਸੇ ਨਾਲ ਗੱਲ ਕੀਤੀ ਆਦਮੀ ਮੇਰਾ ਸਿਰ ਤੇ ਨਹੀਂ ਮੈਂ ਕਿਤੇ ਗਈ ਨਹੀਂ ਅਸੀਂ ਹੁਣ ਸਾਫ਼ ਹੀ ਮੰਗਦੇ ਆ ਜੀ ਜੋ ਸਾਡਾ ਲੱਗਾ ਲਾਣਾ ਸਾਨੂੰ ਸਾਡਾ ਦੇ ਦੇ ਜੋ ਮੁੰਡੇ ਦੀ ਜ਼ਿੰਦਗੀ ਦਾ ਬਰਬਾਦ ਕੀਤੀ ਉਹਦਾ ਹਰਜਾਨਾ ਭਰ ਦੋ ਸਾਨੂੰ ਸਾਨੂੰ 14 ਸਾਲ ਹੋ ਗਏ ਵੇਟ ਕਰਦਿਆਂ ਨੂੰ ਸਾਡਾ ਵੀ ਕੋਈ ਸੋਚ ਲਵੇ ਅਸੀਂ ਤੇ ਇਹੋ ਚਾਹੁੰਦੇ ਆ ਇਹ ਮੇਰੇ ਨਾਲ ਇੱਕ ਬਹੁਤ ਵੱਡਾ ਮਤਲਬ ਗੇਮ ਹੋਈ ਆ ਜੋ ਕਿ ਕਮਾਨ ਤੋਂ ਰਹਿਣ ਵਾਲੇ ਹੀ ਮੇਰੀ ਵਾਈਫ ਹੀ ਆ ਠੀਕ ਹੈ ਰਾਜਮੀਤ ਕੌਰ ਠੀਕ ਉਹਨਾਂ ਦੀ ਮਾਂ ਪਿਤਾ ਦਾ ਨਾਮ ਉਹਨਾਂ ਦੇ ਮਰੀਕ ਸਿੰਘ ਜੇ ਮੰਮੀ ਦਾ ਨਾਮ ਦੇ ਬਲਵਿੰਦਰ ਕੌਰ ਠੀਕ ਹੈ ਜੀ ਅਸੀਂ ਇਕੱਠੇ ਹੀ ਪਹਿਲੇ ਤੇ ਪੜਦੇ ਹੁੰਦੇ ਸੀ ਠੀਕ ਹੈ ਜੀ ਇਕੱਠੇ ਪੜਦੇ ਪੜਦੇ ਚਲੋ ਸਾਡਾ ਫੇਅਰ ਹੋ ਗਿਆ ਮੁੜ ਕੇ ਹੌਲੀ ਹੌਲੀ ਅਸੀਂ ਦੋਵਾਂ ਨੇ ਆਪਣੇ ਪਰਿਵਾਰਾਂ ਨੂੰ ਮਨਾਇਆ ਜੀ ਮੈਰਿਜ ਕਰ ਲਈ ਮੈਰਿਜ ਕਰਨ ਤੋਂ ਬਾਅਦ ਸਰ ਫਿਰ ਦੁਬਾਰਾ ਕੀ ਹੋਇਆ ਵੀ ਦੋ ਤਿੰਨ ਮਹੀਨੇ ਬਾਅਦ ਰੁਕਣ ਮੈਂ ਮਤਲਬ ਕਿ ਮੈਰਿਜ ਤੋਂ ਬਾਅਦ ਮੇਰੇ ਕੋਲ ਰੁਕੀ ਹੋ ਰੁਕਣ ਤੋਂ ਬਾਅਦ ਉਹ ਕੈਨੇਡਾ ਮਤਲਬ ਕਿ ਚਲੀ ਗਈ ਸਾਡਾ ਪਲਾਨ ਹੋਇਆ ਵੀ ਚਲ ਤੂੰ ਚਲੇ ਜਾ ਕੋਈ ਗੱਲ ਨਹੀਂ ਜਾ ਕੇ ਮੈਨੂੰ ਕਹਿੰਦੀ ਵੀ ਬਲਾ ਲੂੰਗੀ ਮੈਂ ਤੈਨੂੰ ਠੀਕ ਆ ਮੈਂ ਕਿਹਾ ਵੀ ਓਕੇ ਚਲੋ ਮੈਂ ਜਾ ਉਹ ਚਲੀ ਗਈ ਜਦੋਂ ਸਰ ਮੈਂ ਉਹਦੀਆਂ ਬਾਅਦ ਚ ਫੀਸਾਂ ਖੁਸਾਂ ਮੈਂ ਪੇ ਕੀਤੀਆਂ ਦੋ ਤਿੰਨ ਵਾਰੀ ਮੇਰਾ ਅਪਲਾਈ ਵੀ ਕੀਤਾ ਠੀਕ ਹੈ ਜੀ ਉਹ ਅਪਲਾਈ ਵੀ ਪਤਾ ਨਹੀਂ ਕਿਸੇ ਪੇਪਰ ਦੇ ਸਹੀ ਨਹੀਂ ਮੈਨੂੰ ਕੋਈ ਭੇਜਦੀ ਰੇ ਉਹਦੇ ਕਰਕੇ ਮੇਰਾ ਰਿਫਿਊਜ਼ ਵੀ ਲੱਗਦਾ ਰਿਹਾ ਠੀਕ ਹੈ ਜੀ ਰਿਫਿਊਜ਼ ਲੈਟਰ ਵੀ ਹੈਗੀਆਂ ਮੇਤੋਂ ਪੀਆਂ ਉਹ ਮੈਂ ਤੁਹਾਨੂੰ ਦੇ ਦਵਾਂਗਾ ਠੀਕ ਹੈ ਜੀ ਰਿਫਿਊਜ਼ ਵੀ ਲੱਗਦਾ ਗਿਆ ਇਹ ਕੀ ਹੋਇਆ ਕਿ ਹੌਲੀ ਹੌਲੀ ਇਦਾਂ ਕਰਦਾ ਕਰਦੇ ਲਾ ਰਿਆਂ ਦੇ ਵਿੱਚ ਲਾ ਠੀਕ ਹੈ ਜੀ ਜੋ ਉਹਦੇ ਹਾਂ ਜੀ 1 ਸਾਲ ਬਾਅਦ ਫਿਰ ਇਹ ਵਾਪਸ ਮਤਲਬ ਇੰਡੀਆ ਆਈ ਆਈ ਜਦੋਂ ਤੇ ਚਲੋ ਜੀ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ ਆਪਾਂ ਕੋਈ ਚੱਕਰ ਨਹੀਂ ਹੈ ਹੌਲੀ ਹੌਲੀ ਤੂੰ ਆ ਜਾ ਕੋਈ ਗੱਲ ਨਹੀਂ ਵੀ ਆਪਾਂ ਜਿੰਦਗੀ 'ਚ ਬਾਅਦ ਮੁਸ਼ਕਲਾਂ ਚੱਲਦੀਆਂ ਰਹਿੰਦੀਆਂ ਕੋਈ ਚੱਕਰ ਨਹੀਂਗਾ ਠੀਕ ਆ ਜੀ ਜਦੋਂ ਆਈ ਫਿਰ ਵਾਪਸ ਗਈ ਉਹ ਸਰ ਉਹ ਜਾ ਕੇ ਕੀ ਹੋਇਆ ਵੀ ਚਲੋ ਪ੍ਰੈਗਨੈਂਟ ਹੋ ਗਈ ਉੱਥੋਂ ਜਾਣ ਤੋਂ ਬਾਅਦ ਸਰ ਉਹਦੇ ਨਾਲ ਉਥੇ ਮੰਮੀ ਵੀ ਤੇ ਇੱਕ ਦੀ ਭੂਆ ਸਰ ਉਹ ਵੀ ਕੈਨੇਡਾ 'ਇ ਰਹਿੰਦੇ ਆ ਜਦੋਂ ਵਾਪਸ ਗਈ ਉੱਥੇ ਉਹ ਇਹਨਾਂ ਦੋਨਾਂ ਨੂੰ ਜਾ ਕੇ ਤੇ ਪਤਾ ਨਹੀਂ ਇਹਨਾਂ ਨੇ ਕੀ ਉਹਨੂੰ ਕੀ ਉਹਦੇ ਕਿਹਾ ਸੀ ਤੇ ਉਹਦਾ ਬੋਸ਼ਨ ਕਰਵਾਤਾ ਠੀਕ ਹੈ ਦੇਖੋ ਜੀ ਮੈਂ ਇੱਥੋਂ ਤੱਕ ਵੀ ਇਹਨੇ ਮੈਨੂੰ ਕਿਹਾ ਸੀ ਵੀ ਹਾਂ ਮਤਲਬ ਮੇਰਾ ਛੋਟਾ ਨੇ ਪੂਰਾ ਨਾਮ ਹਰਮਿੰਦਰ ਸਿੰਘ ਦਾ ਛੋਟਾ ਹਰਮਨ ਮੈਂ ਹੈ ਵੀ ਹਰਮਨ ਵੀ ਮੇਰੇ ਕਾਲਜ ਇਦਾਂ ਹੈ ਵੀ ਕਾਲਜ ਦੇ ਨਾ ਵਿੱਚ ਜੇ ਆਪਾਂ 300 ਡਾਲਰ ਪੇ ਕਰ ਦਈਏ ਤੇ ਸਾਰਾ ਖਰਚਾ ਕਾਲਜ ਚ ਚੱਕੂਗਾ ਮੈਂ ਉਹ ਵੀ ਪੇ ਕੀਤਾ ਇਹਨੂੰ ਠੀਕ ਹੈ ਜੀ ਫਿਰ ਉਹਦੇ باوجود ਵੀ ਇਹਨੇ ਆਪਣੇ ਇਹਨਾਂ ਪਰਿਵਾਰ ਦੇ ਮੈਂਬਰਾਂ ਦੇ ਮਕਸ਼ੇ ਲੱਗ ਕੇ ਇਹਨੇ ਫਿਰ ਵੀ ਕਦਮ ਚੱਕਿਆ ਵੀ ਮੇਂ ਮਤਲਬ ਕਿ ਇੱਕ ਬੱਚੇ ਨੂੰ ਮਾਰ ਦੇਣਾ ਸਮਝੋ ਇਹ ਕੀਤਾ ਕੰਮ ਉਹ ਤੋਂ ਬਾਅਦ ਵੀ ਚਲੋ ਮੈਂ ਉਹ ਵੀ ਸਬਰ ਕੀਤਾ ਚਲੋ ਠੀਕ ਆ ਜੀ ਕੋਈ ਗੱਲ ਨਹੀਂ ਉਹ ਬਾਅਦ ਵੀ ਹੌਲੀ ਹੌਲੀ ਲਾਰੇ ਲਾਰੇ ਦੇਖੋ ਕਿੰਨਾ ਟਾਈਮ ਲਾਉਂਦੀ ਰਹੀ ਮੈਨੂੰ ਹੌਲੀ ਹੌਲੀ ਮੈਂ ਉਹ ਵੀ ਚੱਲਦਾ ਗਿਆ ਉਹ ਤੋਂ ਲੰਮਾ ਸਮਾਂ ਪੈ ਗਿਆ ਵੇ ਸਰ ਠੀਕ ਆ ਜੀ ਤੇ ਉਸ ਇਸ ਤਰ੍ਹਾਂ ਦੇ ਲਾਰੇ ਲਾਰੇ ਵੀ ਕੋਈ ਗੱਲ ਨਹੀਂ ਆਪਾਂ ਥੋੜਾ ਜਿਹਾ ਰੁਕ ਜਾਪੀ ਮੈਂ ਹੁਣ ਅਪਲਾਈ ਕਰਦੇ ਆ ਮੇਰੀ ਪੀਆਰ ਪੈਣ ਵਾਲੀ ਆ ਮੇਰੇ ਹੋ ਠੀਕ ਕਦੀ ਮੇਰੀ ਸਪਲੀ ਆ ਗਈ ਆ ਇਹ ਹੁਣ ਮੇਰੇ ਇੱਕ ਐਰ ਕਾ ਮੇਰੀ ਸਪਲੀ ਕਲੀਅਰ ਹੋ ਜਾਣੀ ਆ ਮੇਰਾ ਸਮੈਸਟਰ ਕਲੀਅਰ ਹੋ ਗਿਆ ਤੇ ਫੇ ਮੈਂ ਆਪਣੇ ਪੇਪਰ ਅਪਲਾਈ ਕਰਦੇ ਨੇ ਮੈਨੂੰ ਪੀਆਰ ਮਿਲ ਜਾਣੀ ਆ ਅਜੇ ਮੈਂ ਪਰਮਨੈਂਟ ਰੈਜ਼ੀਡੈਂਸ ਨਹੀਂ ਆ ਉਥੇ ਮੇਰੇ ਕੋ ਹਨਾ ਇਦਾਂ ਦੇ ਲਾਰੇ ਲਾਉਂਦੀ ਰਹੀ ਠੀਕ ਆ ਜੀ ਸਰ ਚਲੋ ਜੀ ਮੈਂ ਵੀ ਇੱਥੇ ਨੂੰ ਭੋਲ ਝੰਟ ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਆਪਣੇ ਕਿੰਨੀ ਕ ਆਪਾਂ ਨੂੰ ਨੋ ਲੈਜ ਇੱਥੇ ਦੇ ਠੀਕ ਆ ਜੀ ਇਦਾਂ ਦੇ ਲਾਰੇ ਲਾਉਂਦੇ ਰਹੇ ਤੇ ਉਹ ਮੈਨੂੰ ਸਰ ਹੁਣ ਇਦਾਂ 2017 ਚ ਲਾਸਟ ਵਾਰੀ ਮੈਂ ਮੈਨੂੰ ਇਹਨੇ ਕੀ ਹੋਇਆ ਪੀ ਅਪਲਾਈ ਕੀਤਾ ਮੈਂ ਉਹ ਮੈਂ ਤੁਹਾਨੂੰ ਦਊਗਾ ਪੇਪਰ ਸਾਰਾ ਜੋ ਵੀ ਆ ਉਦੋਂ ਕੀ ਹੋਇਆ ਮੈਨੂੰ ਉਹ ਐਕਚੁਅਲੀ ਉਹ ਅਪਲਾਈ ਨਹੀਂ ਕੀਤਾ ਗਿਆ ਉਦੋਂ ਇਹਨਾਂ ਨੇ ਮੇਰੇ ਨਾਲ ਗੇਮ ਖੇਡੀ ਠੀਕ ਆ ਗੇਮ ਖੇਡੀ ਇਹ ਪੀ ਸਾਰਾ ਮੇਰਾ ਮੈਡੀਕਲ ਕਰਾ ਕੇ ਸਾਰਾ ਕੁਝ ਕਰਾ ਕੇ ਮੇਰਕੋ ਮਤਲਬ ਕਿ ਸਾਰਾ ਕੁਝ ਲੈ ਮਤਲਬ ਸਾਇੰਸ ਹੁਣ ਕਿਹਾ ਮੈਨੂੰ ਇਹਨਾਂ ਨੇ ਕਿਹਾ ਪੀ ਆਪਣੇ ਚਾਂਸੇ ਚ ਲਿਆ ਵੀ ਅਸੀਂ ਇਹ ਕਾ ਪੇਪਰ ਇਥੋਂ ਇੰਡੀਆ ਤੋਂ ਨਹੀਂ ਅਪਲਾਈ ਕਰਨੇ ਐਰ ਕਹੀਂ ਕੈਨੇਡਾ ਤੋਂ ਅਪਲਾਈ ਕਰਨੇ ਆ ਠੀਕ ਹੈ ਜੀ ਕੈਨੇਡਾ ਤੋਂ ਅਪਲਾਈ ਕਰਨੇ ਆ ਤੇ ਤੂੰ ਇਦਾਂ ਕਰ ਸਾਨੂੰ ਸਾਰਾ ਕੁਝ ਆਪਣਾ ਜੋ ਵੀ ਤੇਰੇ ਡਾਕੂਮੈਂਟ ਵਗੈਰਾ ਹੈਗੇ ਆ ਸਨ ਸਕੈਨ ਕਰਕੇ ਸਾਨੂੰ ਭੇਜ ਦੇ ਅਸੀਂ ਐਰ ਕਾ ਕੈਨੇਡਾ ਤੋਂ ਹੀ ਅਪਲਾਈ ਕਰਦੇ ਆ ਮੈਂ ਕਿਹਾ ਚਲੋ ਠੀਕ ਹੈ ਜੀ ਲੁਧਿਆਣੇ ਤੋਂ ਸਰ ਮੈਂ ਆਪਣਾ ਕਰਵਾਇਆ ਮੈਡੀਕਲ ਜੋ ਵੀ ਸਾਰਾ ਕੁਝ ਮੇਕੋ ਰਸੀਦਾਂ ਪਈਆਂ ਸਨ ਸਾਰਾ ਕੁਝ ਮੈਂ ਅਟੈਚ ਕਰ ਲਿਆਂਗੇ ਠੀਕ ਹੈ ਨਾਲ ਆਪਾਂ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਫਿਰ ਵੀ ਮੈਨੂੰ ਬਾਅਦ ਚ ਮੈਂ ਇਹਨੂੰ ਪੁੱਛਦਾ ਰਿਹਾ ਵੀ ਹਾਂ ਕਿਦਾਂ ਵੀ ਮੇਰਾ ਰਿਜ਼ਲਟ ਕਿਨਾ ਦੋ ਤਿੰਨ ਮਹੀਨੇ ਬਾਅਦ ਵੀ ਹਾਂਜੀ ਕਿਦਾਂ ਵੀ ਹਾਂ ਹੁਣ ਆ ਗਿਆ ਰਿਜ਼ਲਟ ਇਹ ਮੈਨੂੰ ਫਿਰ ਵੀ ਫਿਰ ਲਾ ਲਾਉਂਦੀ ਰਹੀ ਅਜੇ ਨਹੀਂ ਆਇਆ ਅਜੇ ਨਹੀਂ ਆਇਆ ਉਹ ਪੈਂਡਿੰਗ ਚ ਹੀ ਰਹਿ ਜਾਂਦੇ ਆ ਪੈਂਡਿੰਗ ਚ ਹੀ ਰਹਿ ਜਾਂਦੇ ਆ ਉਸ ਤੋਂ ਬਾਅਦ ਸਿਰਫ ਇਹਨੇ ਮੈਨੂੰ ਬਿਲਕੁਲ ਹੀ ਚਾਰ ਸਵੇਰਾਂ ਬਲੌਕ ਕਰ ਦਿੱਤਾ ਠੀਕ ਹੈ ਜੱਕ ਕੰਮ ਕਿਤੀ ਆ ਹੁਣ ਹੁਣ ਸਰ ਤੁਹਾਨੂੰ ਸ਼ੁਰੂ ਕਰੋ ਹੁਣ ਕੀ ਹੋਇਆ ਵੀ ਸਰ ਜੋ ਇਹਨੇ ਸਾਰਾ ਹੀ ਬਲੌਕ ਕਰ ਦਿੱਤਾ ਮੈਨੂੰ ਜਦੋਂ ਫਿਰ ਜਦੋਂ ਮੈਨੂੰ ਮੈਂ ਹੋਇਆ ਨਾ ਭੀ ਹਾਂ ਭੀ ਯਾਰ ਹੁਣ ਤਾਂ ਮੈਨੂੰ ਮਤਲਬ ਕਿ ਚਾ ਯਾਰ ਇੱਕ ਬਹੁਤ ਸਾਲ-ਸਾਲ 6-6 ਮਹੀਨੇ ਨਹੀਂ ਫੋਨ ਕਰਦੀ ਹੈ ਨਾ ਫਿਰ ਯਾਰ ਮੇਰੇ ਵੀ ਸ਼ੱਕ ਪੈਦਾ ਹੋਇਆ ਫਿਰ ਹੌਲੀ-ਹੌਲੀ ਮੈਂ ਵੀ ਉੱਥੋਂ ਮੇਰੇ ਦੋ ਯਾਰ ਦੋਸਤ ਮਿੱਤਰ ਵੇ ਉੱਥੇ ਰਹਿੰਦੇ ਆ ਕੈਨੇਡਾ ਉਹਨਾਂ ਨੂੰ ਫਿਰ ਕਿਹਾ ਵੀ ਮੈਂ ਕਿਹਾ ਯਾਰ ਇਦਾਂ-ਇਦਾਂ ਕਰਕੇ ਉਹਨਾਂ ਕਿਉਂਕਿ ਉਹਨਾਂ ਨੇ ਵੀ ਇੱਕ ਦੋ ਵਾਰੀ ਇਹਦੀ ਮਤ ਕਰ ਕੀਤੀ ਸੀ ਕਿਉਂਕਿ ਮੈਂ ਇਹਨੂੰ ਕਿਹਾ ਇਹਨੂੰ ਲੋਡ ਪਈ ਸੀ ਉੱਥੇ ਵੀ ਇੱਕ ਵਾਰੀ 500 ਡਾਲਰ ਦੀ ਮੇਰਾ ਯਾਰ ਦੋਸਤ ਆ ਮਲਕੀਤ ਸ਼ਾਹਪੁਰ ਤੋਂ ਆ ਉਦਨਵਾਲ ਮੇਰੇ ਲੱਗ ਗਿਆ ਸਾਡੇ ਪਿੰਡ ਜੀ ਉਹ ਦੇ ਕੇ ਵੀ ਆਇਆ ਸੀ ਤੇ ਮੈਂ ਫਿਰ ਹੌਲੀ ਹੌਲੀ ਇਦਾਂ ਆਪਣੇ ਫਰੈਂਡਾਂ ਨੂੰ ਕਿਹਾ ਵੀ ਇਦਾਂ ਪਤਾ ਕਰੋ ਯਾਰ ਉਹ ਕਹਿੰਦੇ ਉਹਨਾਂ ਨੇ ਪਤਾ ਜਦੋਂ ਕੀਤਾ ਉਹ ਕਹਿੰਦੇ ਵੀ ਯਾਰ ਉਹ ਤੂੰ ਤੇ ਕਿਹੜੇ ਚੱਕਰ ਚ ਤੁਰਿਆ ਫਿਰਦਾ ਉਹਨੇ ਤਾਂ ਇੱਥੇ ਦੂਜੀ ਮੈਰਿਜ ਕੀਤੀ ਆ ਦੂਜੀ ਮੈਰਿਜ ਹੋ ਗਏ ਉਹਦਾ ਇੱਕ ਬੱਚਾ ਵੀ ਆ ਉਹ ਹੁਣ ਸਰ ਤੁਸੀਂ ਆਪ ਦੱਸੋ ਮੈਨੂੰ ਵੀ ਮੇਰੇ ਨਾਲ ਐਡਾ ਵੱਡਾ ਇਸ ਸਾਰੇ ਟੱਬਰ ਨੇ ਰਲ ਕੇ ਗੇਮ ਕੀਤੀ ਆ ਹੁਣ ਮੈਨੂੰ ਕੋਈ ਇਨਸਾਫ ਮਿਲੇ ਇਹਦਾ ਠੀਕ ਆ ਜੀ ਮੈਂ ਇਸ ਦੇ ਚੱਕਰ ਵਿੱਚ ਆਪਣੀ ਪੈੜੀ ਵੀ ਵੇਚ ਚੁੱਕਾ ਠੀਕ ਆ ਪਹਿਲਾਂ ਮੈਂ ਲਿਮਟ ਬਣਾ ਆਪਣਾ ਅੰਕੇ ਪੇ ਦੀ ਫੀਸ ਪੇ ਕਰਦਾ ਰਿਹਾ ਮੁੜ ਕੇ ਮੈਂ ਉਹ ਲਿਮਟ ਮੇਰੀ ਏਡੀ ਵੱਡੀ ਸੀ 15 ਲੱਖ ਦੀ ਉਹ ਤਰਦੀ ਨਹੀਂ ਸੀ ਉਹ ਉਹਨੂੰ ਲਿਮਟ ਨੂੰ ਲਾਉਣ ਦੇ ਲਈ ਪੈੜੀ ਵੇਚੀ ਦੋ ਕਿੱਲੇ ਹੁਣ ਸਰ ਮੈਂ ਮਜਬੂਰ ਆ ਤੇ ਮੈਂ ਸਰ ਇਹੀ मैडम डीएसपी ਨੂੰ ਵੀ ਬੇਨਤੀ ਕਰਾਂਗਾ ਵੀ ਪਲੀਜ਼ ਮੇਰੀ ਕਿਰਪਾ ਕਰਕੇ ਸਾ ਕੀ ਮੈਂ ਕੰਫਿਊਜ਼ਨਲ ਹੋ ਗਿਆ ਸਾਰਾ ਪੀ